ਇਹਨੂੰ ਸੰਭਾਲਣ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਅੱਜ ਵਾਤਾਵਰਣ ਨੂੰ ਗੰਦਾ ਕੀਤਾ ਹੈ, ਆਪਾਂ ਨੇ ਕੀਤਾ ਹੈ। ਜਿੱਥੇ ਚਾਰ ਦਰਖਤ ਖੜ੍ਹੇ ਸੀ, ਉਹਨਾਂ ਨੂੰ ਵੱਢ ਕੇ ਸੁੱਟ ਦਿੱਤਾ। ਨਵੇਂ ਦਰਖਤ ਲਾਉਣ ਦੀ ਅਸੀਂ ਬਹੁਤੀ ਵੱਡੀ ਸੋਚ ਨਹੀਂ ਰੱਖ ਰਹੇ। ਅੱਜ ਅਸੀਂ ਉਹ ਮਾਫੀ ਤੋਂ ਬਾਅਦ ਇਹਨਾਂ ਬੱਚਿਆਂ ਨੂੰ ਸ਼ਾਬਾਸ਼ੀ ਵੀ ਦੇਣੀ ਚਾਹਾਂਗੇ ਕਿ ਬੱਚਿਓ, ਆਪਾਂ ਆਮ ਸੁਣਦੇ ਹਾਂ ਕਿ ਅੱਜ ਦਾ ਬੱਚਾ ਕੱਲ੍ਹ ਦਾ ਨੇਤਾ। ਇਹਨਾਂ ਨੇ ਵੱਡੇ ਹੋ ਕੇ ਸਾਡੇ ਦੇਸ਼ ਨੂੰ ਸੰਭਾਲਣਾ ਹੈ, ਸਾਡੇ ਸਮਾਜ ਨੂੰ ਸੰਭਾਲਣਾ ਹੈ। ਪਰ ਜੇ ਇਹ ਉੱਥੇ ਹੋ ਗਿਆ ਨਾ, ਸ਼ਾਬਾਸ਼ ਦਵਾਂਗੇ, ਜੇ ਇਹਨਾਂ ਚੋਂ, ਜਿਵੇਂ ਅੱਜ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਕਿ ਸਾਡਾ ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਚੁੱਕਿਆ ਹੈ। ਸਾਡੇ ਪੰਜਾਬ ਦੇ ਲੋਕ ਆਪਣੇ ਬੱਚਿਆਂ ਲਈ ਧਾਹਾਂ ਮਾਰਦੇ ਨੇ। ਪੰਜਾਬ ਦੀਆਂ ਮਾਵਾਂ ਆਪਣੇ ਪੁੱਤਰਾਂ ਦੇ ਸੱਥਰ ਵਿਛਾ ਰਹੀਆਂ ਨੇ ਤੇ ਸਾਡੇ ਪੰਜਾਬ ਦੀਆਂ ਧੀਆਂ ਸਿਰ ਤੋਂ ਨੰਗੀਆਂ ਹੋ ਰਹੀਆਂ ਨੇ, ਜਿਹਨੂੰ ਵਿਧਵਾ ਕਹਿੰਦੇ ਆ। ਅਗਰ ਇਹਨਾਂ ਚੀਜ਼ਾਂ ਨੂੰ ਬਚਾਉਣਾ ਚਾਹੁੰਦੇ ਆ, ਅਗਰ ਇਹਨਾਂ ਤੇ ਪਹਿਰਾ ਦੇਣਾ ਚਾਹੁੰਦੇ ਆ, ਫਿਰ ਸਾਨੂੰ ਇਹ ਪਨੀਰੀ ਨੂੰ ਬਚਾ ਲੈਣਾ ਚਾਹੀਦਾ। ਇਸ ਪਨੀਰੀ ਨੂੰ ਬਚਾਉਣ ਦੇ ਨਾਲ ਤੁਸੀਂ ਸਮਾਜ ਵਿੱਚ ਆਈਆਂ ਸਮਾਜਿਕ ਕੁਰੀਤੀਆਂ ਨੂੰ ਖਤਮ ਕਰ ਸਕਦੇ ਆ, ਪਰ ਉਸ ਦੇ ਲਈ ਇਹਨਾਂ ਨੂੰ ਸਮਝਾਉਣਾ ਹੋਵੇਗਾ ਕਿ ਬੱਚਿਓ, ਅੱਜ ਆਕਸੀਜਨ ਦੀ ਲੋੜ ਆ। ਸਾਨੂੰ ਤਾਂ ਅੱਜ ਫਿਕਰ ਲੱਗਿਆ ਹੋਇਆ ਹੈ ਕਿ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਜੇ ਆਹੀ ਹਾਲ ਰਿਹਾ ਤਾਂ ਸਕੂਲਾਂ ਦੇ ਬਸਤਿਆਂ ਦੇ ਨਾਲ ਇਹਨਾਂ ਬੱਚਿਆਂ ਦੇ ਮੋਢਿਆਂ ਦੇ ਉੱਤੇ ਸਾਨੂੰ ਆਕਸੀਜਨ ਦੇ ਸਿਲੰਡਰ ਵੀ ਦੇਣੇ ਪੈਣਗੇ ਕਿ ਬੱਚਿਓ, ਤੁਹਾਨੂੰ ਸਾਹ ਨਹੀਂ ਆਣਾ, ਇਹ ਸਿਲੰਡਰ ਨੂੰ ਯੂਜ਼ ਕਰ ਲਿਓ। ਅਗਰ ਉਹਨਾਂ ਚੀਜ਼ਾਂ ਤੋਂ ਇਹ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਆ, ਸਾਨੂੰ ਹਰ ਘਰ ਦੇ ਬੂਹੇ ਦੇ ਨਾਲ ਦਰਖਤ ਲਾਉਣਾ ਪਵੇਗਾ, ਹਰ ਜਾਂਦੀ ਸੜਕ ਦੇ ਉੱਤੇ ਦਰਖਤ ਲਾਉਣਾ ਪਵੇਗਾ। ਇਹਨਾਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਪਿੰਡਾਂ ਦੇ ਅੰਦਰ ਖੇਡਾਂ ਦੇ ਵੱਡੇ ਵੱਡੇ ਮੈਦਾਨ ਬਣਾਉਣੇ ਪੈਣਗੇ, ਤਾਂ ਅਸੀਂ ਇਸ ਪਨੀਰੀ ਨੂੰ ਬਚਾ ਸਕਦੇ ਹਾਂ। ਜੇ ਅਸੀਂ ਕਹੀਏ ਕਿ ਰਾਜਨੀਤਿਕ ਲੋਕ ਸਾਡੇ ਇਹਨਾਂ ਬੱਚਿਆਂ ਨੂੰ ਬਚਾਉਣ ਦੇ ਲਈ ਕੁਝ ਕਰਦੇ ਨੇ, ਇਹ ਸਾਡੀ ਭੁੱਲ ਹੋਵੇਗੀ। ਰਾਜਨੀਤਿਕ ਲੋਕਾਂ ਨੂੰ ਸਾਡਾ ਸਮਾਜ ਅਨਪੜ੍ਹ ਚਾਹੀਦਾ ਹੈ।
ਉਹਨਾਂ ਰਾਜਨੀਤਿਕ ਲੋਕਾਂ ਦੇ ਲਈ ਸਾਡੇ ਬੱਚੇ ਅਨਪੜ੍ਹ ਚਾਹੀਦੇ ਨੇ। ਉਹਨਾਂ ਨੂੰ ਸਾਡਾ ਸਮਾਜ, ਜਿਵੇਂ ਪਿਛਲੇ ਦੋ ਦਹਾਕਿਆਂ ਤੋਂ ਆਪਾਂ ਚੀਕਾਂ ਮਾਰ ਰਹੇ ਹਾਂ ਕਿ ਸਾਡਾ ਸਮਾਜ ਨਸ਼ਿਆਂ ਨੇ ਖਾ ਲਿਆ, ਨਸ਼ਿਆਂ ਨੇ ਖਾ ਲਿਆ। ਇਹਦੇ ਉੱਤੇ ਜੇ ਅੱਜ ਵੀ ਕਹੀਏ ਕਿ ਬਹੁਤ ਵੱਡੇ ਕੰਮ ਹੋ ਰਹੇ ਨੇ, ਤਾਂ ਮਨੁੱਖੀ ਅਧਿਕਾਰ ਮੰਚ ਹਰ ਸਟੇਜ ਤੋਂ ਕਹਿੰਦਾ ਹੈ ਕਿ ਨਹੀਂ ਹੋ ਰਹੇ। ਜੋ ਸਮਾਜ ਦੇ ਅੰਦਰ ਹੋਣਾ ਚਾਹੀਦਾ ਹੈ, ਜੋ ਉਹ ਸਰਕਾਰ ਨੂੰ ਇਹ ਨੌਜਵਾਨ ਬੱਚਿਆਂ ਲਈ ਕਰਨਾ ਚਾਹੀਦਾ ਹੈ, ਉਹ ਅੱਜ ਨਹੀਂ ਹੋ ਰਿਹਾ। ਅਗਰ ਇਹਨਾਂ ਲਈ ਕੁਝ ਕਰਨਾ ਹੈ, ਫਿਰ ਸਾਨੂੰ ਆਪਾ ਛੱਡਣਾ ਪਵੇਗਾ, ਕੁਰਸੀਆਂ ਛੱਡਣੀਆਂ ਪੈਣਗੀਆਂ। ਇਹ ਕੁਝ ਉਹ ਲੋਕ ਨਹੀਂ ਕਰ ਸਕਦੇ, ਇਹ ਭਰਾਵੋ ਸਾਨੂੰ ਕਰਨਾ ਪਵੇਗਾ। ਜਿਹੜੇ ਗੈਰ ਰਾਜਨੀਤਿਕ ਲੋਕ ਨੇ, ਉਹਨਾਂ ਨੂੰ ਕਰਨਾ ਪਵੇਗਾ। ਇਹਨਾਂ ਬੱਚਿਆਂ ਦੇ ਲਈ ਇੱਕ ਬੰਦਾ ਇੱਕ ਇੱਕ ਬੱਚੇ ਨੂੰ ਸੰਭਾਲ ਲਓ, ਜ਼ਿਆਦਿਆਂ ਦੀ ਲੋੜ ਨਹੀਂ। ਜੇ ਅਸੀਂ ਕਹੀਏ ਕਿ IPS, IAS ਜਾਂ ਅਸੀਂ ਐਡਵੋਕੇਟ, ਡਾਕਟਰ, ਅਸੀਂ ਬਹੁਤ ਬੱਚਿਆਂ ਨੂੰ ਬਣਾ ਦੇਵਾਂਗੇ, ਇਹ ਸਾਡੀ ਭੁੱਲ ਹੋਵੇਗੀ। ਇਹਨਾਂ ਨੂੰ ਹੱਥੀਂ ਕੰਮਾਂ ਲਈ ਤੋਰੋ, ਹੱਥੀਂ ਕੰਮ ਸਿਖਾਓ ਇਹਨਾਂ ਨੂੰ, ਜਿੰਨਾ ਵੱਧ ਤੋਂ ਵੱਧ ਸਿਖਾ ਸਕਦੇ ਆ। ਫਿਰ ਸਾਡਾ ਜਿਹੜਾ ਇਹ ਦੇਸ਼ ਆ, ਸਮਾਜ ਆ, ਤਰੱਕੀ ਦੀਆਂ ਲੀਹਾਂ ਵੱਲ ਜਾ ਸਕਦਾ ਹੈ। ਹੋਰ ਬਹੁਤ ਚੀਜ਼ਾਂ ਨੇ ਜਿਨ੍ਹਾਂ ਦੇ ਉੱਤੇ ਅੱਜ ਗੌਰ ਕਰਨ ਦੀ ਲੋੜ ਆ। ਕੱਲਾ ਬੱਚਿਆਂ ਦੀ ਗੱਲ ਨਹੀਂ, ਸਮਾਜਿਕ ਕੁਰੀਤੀਆਂ ਹੋਰ ਬਹੁਤ ਨੇ ਜਿਹੜੀਆਂ ਹਨੇਰੀ ਦੀ ਵਾਂਗ ਪਨਪ ਰਹੀਆਂ ਨੇ। ਉਹਨਾਂ ਨੂੰ ਰੋਕਣ ਦੀ ਬਹੁਤ ਘੱਟ ਲੋਕ ਨੇ ਜਿਹੜੇ ਕੋਸ਼ਿਸ਼ ਕਰਦੇ ਨੇ। ਸਾਨੂੰ ਉਹ ਕੋਸ਼ਿਸ਼ ਕਰਨ ਦੇ ਲਈ ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਪਿੰਡਾਂ ਦੇ ਵਿੱਚ ਸਭਾਵਾਂ ਬਣਾਓ, ਤੁਹਾਡੀਆਂ ਚੰਗੀਆਂ ਸਭਾ ਬਣੀਆਂ ਹੋਣਗੀਆਂ, ਸੁਸਾਇਟੀਆਂ ਬਣਾਓ, ਪਿੰਡ ਦੇ ਸਰਪੰਚ ਨੂੰ ਕਹੋ ਕਿ ਜਿਹੜੇ ਚੰਗੇ ਕੰਮ ਨੇ ਉਹਨਾਂ ਲਈ ਅੱਗੇ ਹੋ ਕੇ ਤੁਰ, ਅਸੀਂ ਸਾਥ ਦੇਵਾਂਗੇ। ਪਰ ਇਦਾਂ ਦਾ ਕਿਤੇ ਪਿੰਡਾਂ ਦੇ ਵਿੱਚ ਸੁਣਨ ਨੂੰ ਨਹੀਂ ਮਿਲਦਾ, ਕਿਉਂਕਿ ਸਰਪੰਚ ਵੀ ਉਹਨਾਂ ਰਾਜਨੀਤਿਕ ਲੋਕਾਂ ਦੇ ਪਿੱਠੂ ਬਣੇ ਹੁੰਦੇ ਨੇ। ਬਹੁਤ ਘੱਟ ਲੋਕ ਮਿਲਣਗੇ ਜਿਹੜੇ ਕਹਿਣਗੇ ਕਿ ਸਾਨੂੰ ਰਾਜਨੀਤੀ ਨਹੀਂ, ਮੈਨੂੰ ਮੇਰਾ ਪਿੰਡ ਚਾਹੀਦਾ ਹੈ, ਮੈਨੂੰ ਸ਼ੋਹਰਤ ਨਹੀਂ, ਮੈਨੂੰ ਮੇਰਾ ਸਮਾਜ ਚਾਹੀਦਾ ਹੈ। ਅਗਰ ਇਹ ਕੁਝ ਤੁਸੀਂ ਇਕੱਠਾ ਕਰਨਾ ਹੈ ਤਾਂ ਮੇਰੇ ਸਮਾਜ ਵਾਲਿਓ, ਤੁਹਾਨੂੰ ਏਕਾ ਕਰਨਾ ਪਵੇਗਾ। ਜਿਸ ਦਿਨ ਤੁਹਾਡਾ ਏਕਾ ਹੋ ਗਿਆ, ਫਿਰ ਸਮਾਜ ਦੇ ਵਿੱਚ ਜਿਹੜੇ ਸੁਨਹਿਰੀ ਫੁੱਲ ਨੇ ਨਾ, ਖੁਸ਼ਬੂਦਾਰ ਫੁੱਲ ਨੇ, ਉਹ ਆਪਣੇ ਆਪ ਖਿੜਨੇ ਸ਼ੁਰੂ ਹੋ ਜਾਣਗੇ। ਮੇਰੇ ਖਿਆਲ ਨਾਲ ਮੈਂ ਲੰਬਾ ਲੈ ਗਿਆ, ਸਾਡੇ ਹੋਰ ਵੀ ਬੁਲਾਰੇ ਨੇ ਜਿਨ੍ਹਾਂ ਨੇ ਤੁਹਾਡੇ ਰੂਬਰੂ ਹੋਣਾ ਹੈ। ਮੈਂ ਆਪਣੇ ਵੱਲੋਂ ਸਾਡੇ ਉਹ ਨੰਨ੍ਹੇ ਮੁੰਨੇ ਬੱਚੇ ਜਿਹੜੇ ਅੱਜ ਫਸਟ, ਸੈਕੰਡ, ਥਰਡ ਆਏ ਨੇ, ਉਹਨਾਂ ਨੂੰ ਸਨਮਾਨਿਤ ਕਰਨਾ ਹੈ, ਉਹਨਾਂ ਨੂੰ ਵਧਾਈ ਦੇਵਾਂ, ਉਹਨਾਂ ਦੇ ਮਾਪਿਆਂ ਨੂੰ ਵਧਾਈ ਦੇਵਾਂ।